ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ। ਇਹਦੇ ਨੇੜੇ ਪਿੰਡ ਭਾਗੀਕੇ ਹੈ, ਇੱਕ ਪਾਸੇ ਬਿਲਾਸਪੁਰ ਇਹਦੇ ਨੇੜ ਦਾ ਪਿੰਡ ਹੈ। ਨਿਹਾਲ ਸਿੰਘ ਵਾਲਾ ਤਹਿਸੀਲ ਪੈਂਦੀ ਹੈ ਤੇ ਉਹ ਵੀ ਇੱਥੋਂ ਨੇੜ ਦਾ ਸ਼ਹਿਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ, ਵਾਈਟ ਰੰਗ ਵਾਲੀ ਗਾਂ। ਦੋਸਤੋ, ਇਹਦੀ ਬਿਊਟੀ ਜਿਹੜੀ ਉਹ ਜ਼ਿਆਦਾ ਸੋਹਣੀ ਲੱਗਦੀ ਰਹਿੰਦੀ ਹੈ ਗਾਂ, ਤੇ ਇਹ ਤਾਜ਼ੀ ਸੂਈ ਵੀ ਹੈ। ਜਿਹੜਾ ਇਹਦੇ ਨਾਲ ਬੱਚਾ ਦੋਸਤੋ ਉਹ ਮੇਲ ਕਾਫ ਹੈ ਤੇ ਉਹਦਾ ਨਾੜੂਆ ਜਿਹੜਾ ਉਹ ਨਾਲ ਦਿਸਦਾ ਹੈ, ਕਿਉਂਕਿ ਇਹ ਬਿਲਕੁਲ ਤਾਜ਼ੀ ਸੂਈ ਵੀ ਗਾਂ। ਤੇ ਆਪਾਂ ਡਿਟੇਲ 'ਚ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਜਿਹਨੂੰ ਇਹ ਵੈੜ ਜਚੂਗੀ ਉਹ ਵੀਰ ਤਸੱਲੀ ਕਰ ਸਕਦਾ। ਸੂਈ ਸਵਾਈ ਗਾਂ ਦੋ ਟਾਈਮ ਦੁੱਧ ਚੋ ਸਕਦੇ ਹੋ, ਭਾਵੇਂ ਤਿੰਨ ਟਾਈਮ ਚੋ ਲਿਓ, ਤੁਹਾਡੀ ਹਿੰਮਤ ਹੈ, ਤਸੱਲੀ ਕਰਕੇ ਖਰੀਦ ਲਓ ਜੀ। ਆਓ ਬਾਈ ਤੋਂ ਜਾਣਕਾਰੀ ਲਈਏ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਾਂ ਇੱਕ ਗਾਂ ਦਿਖਾ ਰਹੇ ਹਾਂ। ਆ ਰਹੀਆਂ ਹੁਣ ਰੂਟੀਨ ਚ ਗਾਵਾਂ?
ਹਾਂ ਬਾਈ, ਹਾਂ ਬਾਈ, ਰੂਟੀਨ 'ਚ ਹੀ ਆਉਂਦੀਆਂ ਜਗਜੀਤ।
ਠੀਕ ਹੈ,
ਇਹ ਗਾਂ ਆਪਣੇ ਘਰ ਦੀ ਹੋਈ, ਆਪਾਂ ਤੋਕੜ ਗੱਭਣ ਲਈ ਸੀ ਇਹ।
ਠੀਕ ਹੈ,
5 ਕੁ ਮਹੀਨੇ ਦੀ ਗੱਭਣ ਲਈ ਸੀ, ਇਹਨੂੰ 4 ਮਹੀਨੇ ਹੋ ਗਏ ਲਈ ਨੂੰ।
ਠੀਕ ਹੈ,
ਤੇ ਹੁਣ ਇਹਨੂੰ 4 ਦਿਨ ਬਾਈ ਸੂਈ ਨੂੰ ਹੋ ਗਏ। ਬੱਚੇ ਦਾ ਨਾੜੂਆ ਦਿਖਾ ਦਿੰਨੇ ਆ, ਨਾਲ ਹੀ ਆ।
ਠੀਕ ਹੈ,
ਆਹ ਦੇਖ ਲੈ, ਚੈੱਕ ਕਰਵਾ ਦੇ।
ਠੀਕ ਹੈ। ਸੋ ਦੋਸਤੋ,
ਅੱਜ 4 ਦਿਨ ਹੋ ਗਏ ਸੂਈ ਨੂੰ। ਮੂੰਹ ਦੇ ਵਿੱਚੋਂ ਵੀ ਓਰੀਜਨਲ 6 ਦੰਦ ਆ, ਕਹਿਣ ਵਾਲੀ ਗੱਲ ਨਹੀਂ, ਆਪਾਂ ਪੱਟ ਕੇ ਵਿਖਾ ਵੀ ਦਿੰਨੇ ਆ।
ਠੀਕ ਹੈ, ਠੀਕ ਹੈ।
ਹਾਂ,
ਅੱਛਾ, ਇਹ ਅੱਜ 4 ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ ਬਾਈ 28 ਕਿਲੋ ਦੁੱਧ ਤਿਆਰ ਹੋਊਗਾ ਜਗਜੀਤ, ਐਨ ਖਰਾ 40 ਕਿਲੋ ਦੁੱਧ ਦੇਣ ਵਾਲੀ ਬਹਿੜ ਆ।
ਠੀਕ ਹੈ,
ਜੇ ਕੋਈ ਵਧੀਆ ਸਾਂਭੂਗਾ, 35 ਦੀ ਤਾਂ ਗਾਰੰਟੀ ਆ ਬਾਈ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਦਾ ਜਗਜੀਤ ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਈਏ, ਬਸ ਜੱਸ ਨੂੰ 1,40,000 ਦੀ ਬੈੜ ਦੇਵਾਂਗੇ ਬਾਈ।
ਠੀਕ ਹੈ, ਖੋਲੀ ਇਹਨੂੰ ਬਈ, ਤੋਰ ਕੇ। ਸੋ ਦੋਸਤੋ, ਦੂਜਾ ਸੂਆ, 6 ਦੰਦ ਹੈ ਤੇ ਦੰਦ ਵੀ ਬਾਈ ਕਹਿੰਦਾ ਵੀ ਇਕੱਲੇ ਕਹਿਣ ਵਾਲੇ ਨਹੀਂ, ਜਿਹੜਾ ਉਹ ਤੁਹਾਨੂੰ ਦੰਦ ਵੀਡੀਓ 'ਚ ਦਿਖਾ ਵੀ ਦਿੰਨੇ ਆ, ਕਨਫਰਮ ਹੋ ਜਾਂਦੀ ਹੈ ਦੋਸਤੋ।
ਆਇਆ ਦੰਦ ਵੀ ਦਿਖਾ ਦਿੰਨੇ ਆ ਬਾਈ।
ਇਹਦੇ ਨਾਲ ਦੂਜਾ ਸੂਆ, ਸਾਈਡਾਂ ਜਿਹੜੀਆਂ ਉਹ ਤੁਸੀਂ ਖੜੀਆਂ ਦੇਖ ਸਕਦੇ ਹੋ, ਦੰਦ ਜਿਹੜੇ ਉਹ ਖੜੇ ਆ। ਸੋ 6 ਦੰਦ, ਦੂਜਾ ਸੂਆ, 28 ਕਿਲੋ ਇਸ ਟਾਈਮ ਦੁੱਧ ਇਹਦੇ ਥੱਲੇ ਹਾਜ਼ਰ ਹੈ। ਬਹੁਤ ਵੱਡੇ ਕੱਦ ਕਾਠ ਦੀ ਇਹ ਵੈੜ, ਤਾਜੀ ਬਿਲਕੁਲ ਸੂਈ ਵੀ। ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਫਿਕਸ ਹੈ, ਚੰਗਾ ਤਣਿਆ ਵਿਆ ਤੁਹਾਨੂੰ ਇੱਥੋਂ ਹੁਣ ਵੀਡੀਓ 'ਚ ਨਜ਼ਰ ਆ ਰਿਹਾ ਹੋਣਾ। ਬਾਕੀ ਇਹਦਾ ਜਿਹੜਾ ਰੰਗ ਹੈ ਉਹ ਬੜਾ ਖਾਸ ਆ, ਵਾਈਟ ਰੰਗ ਦੇ ਵਿੱਚ ਸੋਹਣੇ ਪਸ਼ੂ ਲੱਗਦੇ ਰਹਿੰਦੇ ਆ। ਸੋ ਤੁਸੀਂ ਇਹ ਵੈੜ ਦੇਖ ਸਕਦੇ ਹੋ। ਸੋ ਦੋਸਤੋ, ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਹਵਾਨੇ ਦੇ ਉੱਤੇ ਨਾੜਾਂ ਵੀ ਤੁਹਾਨੂੰ ਕਾਫੀ ਚੰਗੀਆਂ ਦਿਸਣਗੀਆਂ ਤੇ ਬਾਕੀ ਢਾਂਚਾ ਵੀ ਸੋਹਣਾ ਦੋਸਤੋ ਇਹਦਾ। ਥਣ ਜਿਹੜਾ ਉਹ ਹੱਥੀਂ ਵੀ ਮਿਲਕਿੰਗ ਹੋ ਜੂਗੀ ਤੇ ਮਸ਼ੀਨੀ ਚੁਆਈ ਵਾਲਾ ਤੇ ਇੱਕ ਨੰਬਰ ਥਣ ਦਿਸਦਾ, ਸਿੱਧੇ ਬਿਲਕੁਲ ਥੱਲੇ ਨੂੰ ਥਣ। ਸੋ ਸੋਹਣੇ ਰੰਗ ਰੂਪ ਦੀ ਵੈੜ।
ਆਪਾਂ ਤੋਕੜ ਵੀ ਜਗਜੀਤ ਹੱਥੀਂ ਹੀ ਚੋਈ ਆ ਬਾਈ, ਹੁਣ ਵੀ ਹੱਥੀਂ ਚੋਨੇ ਆ, ਕੋਈ ਵੀ ਦਿੱਕਤ ਨਹੀਂ ਕਿਸੇ ਕਿਸਮ ਦੀ, ਨਾ ਕੋਈ ਹਿੱਲ ਚੋਲਾ ਵੀ ਗਾਂਹ ਪਛਾਂ ਜਿਵੇਂ ਗਾਈਆਂ ਭਾਫ ਜੀ ਕੱਢਦੀਆਂ, ਉਹ ਵੀ ਚੱਕਰ ਹੈ ਨਹੀਂਗਾ ਜਮਾਂ ਵੀ।
ਠੀਕ ਹੈ, ਤੋਰ ਦੇ ਫੇਰ ਇੱਕ ਗੇੜਾ ਹੋਰ ਬੈਕ ਮੋੜ ਦੇ ਬਾਈ।
ਆ ਜਾ ਪੁੱਤ।
ਸੋ ਦੋਸਤੋ, ਇੱਕ ਹੀ ਗਾਂ ਦੀ ਵੀਡੀਓ ਤਾਂ ਥੋੜੀ ਹੋਰ ਤੋਰ ਦਿੰਨੇ ਆ। ਸੋਹਣਾ ਫੇਸ ਦੋਸਤੋ, ਵਾਈਟ ਤੇ ਕੰਨ ਜਿਹੜੇ ਉਹ ਜਿਹੜਾ ਉਹ ਸਾਈਡਾਂ ਤੋਂ ਪੋਰਸ਼ਨ ਜਾਂ ਬਲੈਕ ਆਉਂਦਾ। ਸੋ ਚੰਗੇ ਦੁੱਧ ਵਾਲੀ ਵੈੜ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਥੱਲੇ ਦੁੱਧ ਹਾਜ਼ਰ ਹੈ ਇਸ ਟਾਈਮ, ਬਹੁਤ ਸੋਹਣਾ। ਬਾਕੀ 35 ਪਲੱਸ ਦੀ ਗਾਰੰਟੀ ਹੈ ਤੇ ਜੇ ਚੌਥੇ ਪੰਜਵੇਂ ਦਿਨ 28 ਕਿਲੋ ਹੈਗਾ ਤਾਂ ਇੰਨਾ ਤਾਂ ਮਾਮੂਲੀ ਗੱਲ ਹੈ, ਗਾਂ ਨੂੰ ਦੇਣਾ ਚਾਹੀਦਾ। ਬਾਕੀ ਚੋ ਕੇ ਤੁਸੀਂ ਦੇਖਣਾ, ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇਹ ਵੈੜ ਹੀ ਜਿਹੜੀ ਮੈਂ ਉਹ ਦਿਖਾਉਣੀ ਸੀ।
ਅਸਲ ਪਹਿਚਾਣ।
ਸੋ ਫੇਰ ਤੁਸੀਂ ਇਹਦੀ ਅਗਾੜੀ ਨੋਟ ਕਰ ਲਓ ਜੇ।
ਬਾਲਟੀ
ਥਣ ਦਾ ਸਾਈਜ਼ ਸੋਹਣਾ ਦੋਸਤੋ, ਇੱਥੋਂ ਤੁਸੀਂ ਦੇਖ ਸਕਦੇ ਹੋ। ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਇਹ ਜਿਹੜਾ ਰੈੱਡ ਜਿਹਾ ਦਿਸਦਾ ਦੋਸਤੋ, ਇਹ ਮੌਕਾ ਹੈ, ਜਿਵੇਂ ਆਮ ਪਸ਼ੂ ਦੇ ਜਿਵੇਂ ਤਿਣ ਹੁੰਦਾ ਇੱਕ ਤਰ੍ਹਾਂ ਦਾ, ਉਸ ਟਾਈਪ ਦਾ ਹੈ। ਉਹ ਕੋਈ ਇਹ ਜ਼ਖਮ ਨਹੀਂ ਹੈ, ਇਹ ਚੀਜ਼ ਤੁਹਾਡੇ ਧਿਆਨ ਚ ਲਿਆ ਦਿਆਂ, ਹਵਾਨੇ ਦੇ ਉੱਤੇ ਦਿਸਦਾ। ਸੋ ਵਾਈਟ ਫੇਸ ਉਹ ਵੀ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਬੱਚਾ ਛੱਡ ਲਿਆ ਦੋਸਤੋ। ਬਲਵਿੰਦਰ, ਇਹ ਵੈਸੇ ਤਿਣ ਜਿਹਾ ਇਹ ਕੀ ਚੀਜ਼ ਹੈ?
ਇਹਦਾ ਬਾਈ ਸ਼ੁਰੂ ਤੋਂ ਹੀ ਆ ਇਹਦਾ ਕੋਈ ਵੀ ਚੱਕਰ ਨਹੀਂ, ਕੋਈ ਜ਼ਖਮ ਨਹੀਂ, ਕੁਛ ਹੋਰ ਨਹੀਂ, ਇਹ ਸ਼ੁਰੂ ਤੋਂ ਹੀ।
ਠੀਕ ਹੈ, ਓਕੇ ਓਕੇ, ਠੀਕ ਹੈ। ਸੋ ਦੋਸਤੋ, ਇਹ ਵੈਸੇ ਤਿਣ ਹੈ ਇਹਦੇ। ਸੋ ਦੋਸਤੋ, ਧਾਰਾਂ ਤੁਹਾਨੂੰ ਦਿਖਾ ਦਿੰਦਾ, ਦੋਨੇ ਪਾਸੇ ਬੈਠ ਕੇ ਦੋਨੇ ਵੀਰ ਚੋ ਰਹੇ ਆ। ਬਿਲਕੁਲ ਸਾਫ਼ ਸੁਥਰੀ ਧਾਰ ਜਿਹੜੀ ਉਹ ਨਜ਼ਰ ਆਉਂਦੀ ਹੈ। ਚੰਗੇ ਦੁੱਧ ਵਾਲੀ ਇਹ ਵੈੜ।
ਇੱਧਰ ਵੀ ਆ ਕੇ ਬਿੰਦੀ ਥਣ ਦਿਖਾ ਦੇ ਬਾਈ, ਹੱਥੀਂ ਵੀ ਕਿਸੇ ਨੇ ਰੋਕੀ ਬਾਈ, ਹੱਥੀਂ ਵੀ ਚੋਣੀ ਆ, ਮੂਹਰੇ ਮੁੱਠ ਦਾ ਥਣ ਆ ਅਸਲ ਬਾਈ।
ਸਹੀ ਹੈ,
ਹਾਂ, ਜਿਹੜਾ ਮਰਜ਼ੀ ਥਣ ਫੜ ਲਓ ਪੂਰੀ ਮੁੱਠੀ ਦਾ, ਪਰ ਹੈ ਮਸ਼ੀਨ ਵਾਲੀ ਗਾਂ ਵੀ।
ਠੀਕ ਹੈ, ਸਹੀ ਹੈ।
ਹਾਂ, ਚਵਾਈ ਮਸ਼ੀਨ ਵਾਲੀ ਇਹ।
ਸੋ ਦੋਸਤੋ, ਜਿੱਦਾਂ ਮਰਜ਼ੀ ਚੋਲੋ ਜੇ, ਉਸੇ ਤਰ੍ਹਾਂ ਹੀ ਫਿੱਟ ਆ ਜੂਗੀ। ਸੋ ਦੋਸਤੋ, ਮਿਲਕਿੰਗ ਜਿਹੜੀ ਉਹ ਦੋ ਬਾਲਟੀਆਂ ਖੈਰ ਜਿਹੜੀਆਂ ਇਹ ਵੱਡੀ ਬਾਲਟੀ 'ਚ ਚੋਣ ਵਾਲੀ ਗਾਂ ਹੈ, ਪਰ ਦੋਵਾਂ ਦੇ ਵਿੱਚ ਦੁੱਧ ਚੋ ਲਿਆ, ਬਾਕੀ ਹਜੇ ਦੁੱਧ ਹਵਾਨੇ 'ਚ ਵੀ ਪਿਆ ਤੁਹਾਨੂੰ ਦੱਸਦਾ ਨਾ। ਸੋ ਇਹੀ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ। ਬਹੁਤ ਮਿਹਰਬਾਨੀ, ਜਿਹਨੂੰ ਗਾਂ ਪਸੰਦ ਆਉਂਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਚੱਕ ਲਗਾ।